ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਗਰ, ਸਾਰੀ ਸੰਗਤ ਨੂੰ ਪਤਾ ਹੈ ਕਿ ਇਹ 1.75 ਸਾਲ ਤੋਂ ਮੋਰਚਾ ਚੱਲਦਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਅੱਜ ਉੱਥੇ ਹੀ ਇੱਕ ਬੜਾ ਵੱਡਾ ਵਿਸ਼ਾ ਸੀਗਾ। ਤੁਸੀਂ ਕੁਝ ਦਿਨ ਪਹਿਲੋਂ ਦੇਖਿਆ ਹੋਣਾ ਹੈ, ਨਿਹੰਗ ਸਿੰਘ ਬਾਣੇ ਦੇ ਵਿੱਚ ਬੜਾ ਤਿਆਰ ਬਰ ਤਿਆਰ ਨਿਹੰਗ ਸਿੰਘ, ਜਿਹੜਾ ਕਿ ਈਸਾਈਆਂ ਦੇ, ਕ੍ਰਿਸਚਨਾਂ ਦੇ ਵਿਆਹ ਦੇ ਵਿੱਚ ਉਹਦੀ ਨੱਚਦੇ ਦੀ ਵੀਡੀਓ ਵਾਇਰਲ ਹੋ ਗਈ ਸੀਗੀ। ਅੱਜ ਆਪਣੇ ਨਿਹੰਗ ਸਿੰਘ ਅਨੰਦਪੁਰ ਸਾਹਿਬ ਤੋਂ ਨਾਲ ਹੋਰ ਨਿਹੰਗ ਸਿੰਘ ਉਹਨਾਂ ਨੂੰ ਇੱਥੇ ਲੈ ਕੇ ਆਏ ਆ, ਕਿਉਂਕਿ ਬੜਾ ਵੱਡਾ ਵਿਸ਼ਾ ਸੀਗਾ ਨਿਹੰਗ ਸਿੰਘ ਫੌਜਾਂ ਵੱਲੋਂ ਵੀ, ਹੋਰ ਪੰਥ ਦੇ ਸੂਝਵਾਨ ਵੱਲੋਂ ਵੀ ਇੱਕ ਬਾਣਾ ਪਾ ਕੇ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਕਿਉਂ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਕਰੋ ਨਿਵਾਸ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਹੂੰ ਮੈਂ ਸਾਰਾ। ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹੀ ਅੱਜ ਇਹ ਨਿਹੰਗ ਸਿੰਘ ਸਾਡੇ ਨੇ, ਜਿਹੜਾ ਕਿ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਗਲਤੀ ਕੀਤੀ, ਨਿਹੰਗ ਸਿੰਘ ਫੌਜਾਂ ਅੱਜ ਉਹਨਾਂ ਨੂੰ ਇੱਥੇ ਲੈ ਕੇ ਆਈਆਂ। ਉਹਨਾਂ ਨੂੰ ਪੰਥ ਵੱਲੋਂ ਜਿਹੜੀਆਂ ਪੰਥ ਦੀਆਂ ਸਜ਼ਾਵਾਂ ਹੁੰਦੀਆਂ ਨੇ, ਉਹ ਸਜ਼ਾਵਾਂ ਪੰਥ ਵੱਲੋਂ ਲਾਈਆਂ ਵੀ ਜਾਣਗੀਆਂ, ਕਿਉਂਕਿ ਜਿਹੜੀ ਆਪਾਂ ਬਾਣਾ ਪਾ ਕੇ ਏਡੀ ਵੱਡੀ ਗਲਤੀ ਕਰਨੀ, ਕਿਉਂਕਿ ਆਪਣੇ ਧਰਮ ਚੋਂ ਬਾਹਰ ਜਾਣਾ, ਤੇ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਹੈ। ਉਹਨਾਂ ਨੇ ਇੱਕ ਈਸਾਈਆਂ ਦੇ ਵਿਆਹ 'ਚ ਜਾ ਕੇ ਜਿਹੜਾ ਨੱਚੇ ਬਾਣਾ ਪਾ ਕੇ, ਥੋੜਾ ਬਹੁਤ ਜੋ ਵੀ ਹੈ, ਅੱਜ ਸਾਰੇ ਫੌਜ ਉਹਨਾਂ ਨੂੰ ਲੈ ਕੇ ਆਈ ਇੱਥੇ ਸਜ਼ਾ ਲਾਉਣ ਵਾਸਤੇ, ਸਜ਼ਾ ਵੀ ਲਾਈ ਗਈ ਪੰਥ ਵੱਲੋਂ। ਅੱਜ ਤੁਸੀਂ ਉਹਨਾਂ ਦੇ ਵੀ ਮਿਲ ਸਕਦੇ ਜੇ ਮਹਾਰਾਜ ਬਾਬਾ ਜੀ ਨੂੰ। ਤੇ
ਬਾਬਾ ਜੀ, ਜਿਹੜਾ ਈਸਾਈਆਂ ਦੇ ਵਿਆਹ ਦੇ ਵਿੱਚ ਭੰਗੜਾ ਪਾਇਆ ਗਿਆ, ਇਹਦਾ ਤੁਸੀਂ ਕੀ ਕਾਰਨ ਸਮਝਦੇ ਹੋ?
ਉੱਥੇ ਗਲਤ ਹੋ ਗਿਆ, ਗਲਤੀ ਹੈ। ਹਾਂਜੀ, ਬਹੁਤ ਵੱਡੀ ਗਲਤੀ ਹੈ ਜਿਹੜਾ ਮੇਰੇ ਤੋਂ ਇਹ ਕੰਮ ਹੋਇਆ ਤੇ ਮੈਂ ਇਹਦੀ ਪੰਥ ਕੋ, ਗੁਰੂ ਪੰਥ ਕੋ ਮੈਂ ਮਾਫੀ ਮੰਗਦਾ ਹਾਂ। ਹਾਂਜੀ, ਪੰਥ ਬਖਸ਼ਣ ਯੋਗ ਹੈ। ਜੋ ਵੀ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਜਿਹਦੇ ਵੀ ਮਨ ਨੂੰ ਇਹ ਠੇਸ ਪਹੁੰਚੀ ਆ, ਮੈਂ ਸਾਰਿਆਂ ਕੋ ਮਾਫੀ ਮੰਗਦਾ ਹਾਂ, ਉਹ ਸਾਰਿਆਂ ਦਾ ਰਿਣੀ ਹਾਂ। ਅੱਗੇ ਵਾਸਤੇ ਇਹੋ ਜਿਹੀ ਗਲਤੀ ਨਾ ਕਰਾਂਗਾ ਤੇ ਨਾ ਹੋਊਗੀ ਜ਼ਿੰਦਗੀ ਦੇ ਵਿੱਚ। ਤੇ ਸਾਰੇ ਜੋ ਸਿੱਖ ਪੰਥ ਨੇ ਜੋ ਮੈਨੂੰ ਤਨਖਾਹ ਲਾਉਣਗੇ, ਉਹ ਸਿਰ ਮੱਥੇ ਆ, ਮੈਂ ਝੱਲਾਂਗਾ। ਤੇ ਸਾਰਿਆਂ ਸੰਗਤ, ਗੁਰੂ ਰੂਪ ਸਾਧ ਸੰਗਤਾਂ ਕੋ ਮੈਂ ਮਾਫੀ ਮੰਗਦਾ ਹਾਂ। ਅਸੀਂ ਹੁਣ ਇਸੇ ਕਾਰਨ ਹੀ ਆਏ ਹਾਂ ਵੀ ਇੱਥੋਂ ਮਾਫੀ ਮੰਗਣੀ ਆਏ ਹਾਂ ਦਲ ਪੰਥ ਕੋ। ਹਾਂਜੀ। ਤੇ ਹੋਰ ਬਣਾ ਲਈ।
ਬਾਕੀ ਅੱਜ ਤੁਸੀਂ ਚੱਲਦਾ ਪਿਆ ਮੈਂ ਕਿਹਾ ਸਾਰਿਆਂ ਨੂੰ ਪਤਾ ਕਿ ਆਹ ਦੇਖੋ, ਸਾਰੀਆਂ ਨਿਹੰਗ ਸਿੰਘ ਫੌਜਾਂ ਖੜੀ ਹੈ, ਸਾਰੇ ਬੰਦੀ ਸਿੰਘਾਂ ਦਾ ਬੜੀ ਚੜ੍ਹਦੀ ਕਲਾ 'ਚ ਸਹਿਯੋਗ ਕਰਦੇ ਨੇ। ਸਾਡੇ ਨਾਲ ਜਥੇਦਾਰ ਬਾਬਾ ਖੜਕ ਸਿੰਘ ਜੀ, ਇਹ ਵੀ ਦਲ ਪੰਥ ਦੇ ਜਥੇਦਾਰ ਨੇ। ਬਾਕੀ ਇੱਧਰ ਬਾਬਾ ਦਰਬਾਰਾ ਸਿੰਘ ਜੀ ਆ, ਬਾਬਾ ਜੀ, ਸਾਰੀਆਂ ਫੌਜਾਂ ਜਿੰਨੀਆਂ ਵੀ, ਤੇ ਨਿਹੰਗ ਸਿੰਘ ਤੇ ਫੌਜ, ਨਿਹੰਗ ਸਿੰਘ ਅਨੰਦਪੁਰ ਸਾਹਿਬ ਤੋਂ ਇਹਨਾਂ ਨੂੰ ਲੈ ਕੇ ਆਏ ਸਜ਼ਾ ਦੇਣ ਵਾਸਤੇ।